ਤੇ ਲੋ ਜੀ, ਹੁਣ ਆਪਾਂ ਕੱਟਦੇ ਹਾਂ ਸਲਵਾਰ। ਇਹ ਆਪਣਾ ਜਿਹੜਾ ਕਮੀਜ਼ ਨਾਲੋਂ ਕੱਪੜਾ ਲਿਆ ਸੀਗਾ, ਉਹ ਕੱਟ ਲੈਂਦੇ ਹਾਂ। ਨਿਸ਼ਾਨੀ ਲਗਾਤੀ ਆਪਾਂ ਨੇ। ਆਪਾਂ ਕੱਟਦੇ ਹਾਂ 33 ਇੰਚ। ਕੁੰਦੇ ਵੱਡੇ ਪਾ ਲੈਂਦੇ ਹਾਂ, ਬੈਲਟ ਪਾ ਲੈਂਦੇ ਹਾਂ ਫਿਰ ਛੋਟੀ, ਫਿਰ ਗੋਡਿਆਂ 'ਚ ਇੱਥੋਂ ਕੱਟੀ ਜਾਊਗੀ। ਆ 9 ਇੰਚ।
ਪਹੁੰਚਾ ਕਿੰਨੇ ਇੰਚ ਰੱਖਦੀ?
ਆਹ ਹੈਗਾ 7 ਇੰਚ ਹੈ।
7 ਇੰਚ ਤਿਆਰ ਰੱਖੇਂਗੀ ਮੂਰੀ?
7 ਇੰਚ ਤਿਆਰ, ਹਾਂ, ਘੱਟ ਆ 7 ਤੋਂ।
6.5 ਰੱਖੀ 7 ਰੱਖੀ।
ਦੇਖ ਲਈ ਕਿੰਨਾ ਰੱਖਣਾ। ਇਸ 9 ਇੰਚ ਆ ਤਾਂ।
ਹੁਣ ਤਾਂ ਘੱਟੇ ਪਾਉਂਦੀ ਹੈ ਮੂਰੀ।
ਹਾਂ, 9 ਇੰਚ ਰੱਖ ਗਈ, ਇੱਧਰ ਨੂੰ ਆਊ ਟੇਢੀ, ਹਨਾ?
ਸੁਸੂ ਹੁੰਦਾ ਇੰਨਾ ਹੁੰਦਾ।
ਤੇ ਇੱਧਰ ਨਿਸ਼ਾਨੀ ਲਗਾਤੀ, ਹੁਣ ਆਪਾਂ ਦੂਜੇ ਪਾਸੇ ਲਗਾਉਣੀ ਆ ਨਿਸ਼ਾਨੀ। ਤੇ ਲੋ ਜੀ।
ਠੀਕ ਆ।
ਭਾਰੀ ਆ ਸਲਵਾਰ। ਲਾ ਲਈ 2.5 ਇੰਚ ਤੇ ਨਿਸ਼ਾਨੀ।
ਹੁਣ ਐ ਕੱਟ।
ਦੁਬਾਰੇ ਨਿਸ਼ਾਨੀ ਲਾ। ਤੇ ਲੋ ਜੀ, ਇੱਧਰ ਮੋਰੀਆਂ ਤੇ ਨਿਸ਼ਾਨੀ ਲਾਤੀ ਤੇ ਉੱਧਰ ਲਗਾ ਲਈ। ਹੁਣ ਇਹ ਵਿਚਾਲੇ ਨਿਸ਼ਾਨੀ ਲਗਾ ਲੈਣੇ ਆ, ਫਿਰ ਇਹਨੂੰ ਕੱਟ ਲਾਂਗੇ ਤੇ ਉੱਪਰ ਧਰ ਕੇ ਟੇਢੀ। ਤੇ ਲੋ ਜੀ, ਇੱਧਰੋਂ ਕਾਟ ਪਾ ਦਾਂਗੇ ਇੱਧਰੋਂ ਕੱਟ ਕੇ। ਹੁਣ ਕੱਟ ਦਈਏ ਇਹਨੂੰ। ਚੱਲ।
ਹੱਥ ਦੁਖਣ ਹੁੰਦੀਆਂ ਨਾ ਅਗਲੇ ਦਾ, ਤੂੰ ਹੀ ਕੱਟ ਲੈ ਭੈਣੇ। ਤੂੰ ਹੀ ਤਾਂ ਜਿਹੜੀ ਆ ਕੈਂਚੀ ਰੱਖ ਲੈਣੀ।
ਤੇਰੇ ਹੱਥ ਨਹੀਂ ਲੱਗੀ ਵੀ, ਮੇਰੇ ਤਾਂ ਹੱਥ ਲੱਗੀ ਵੀ ਆ। ਲੈ ਉੱਪਰ ਧਰ। ਧਰੋ ਇਹਨੂੰ ਉੱਪਰ ਐਵੇਂ ਧਰ ਕੇ। ਇਹ 7 ਇੰਚ, ਇਹ 2 ਇੰਚ, ਹਨਾ?
8.5।
7, 8.5, 1.5 ਇੰਚ। 1.5 ਇੰਚ ਦੀ ਮਾਰ ਕੇ ਸਿਉਣ ਇੱਥੋਂ ਸਿੱਧੀ, ਫਿਰ ਉਹ ਨਹੀਂ ਹੁੰਦਾ, ਬਲ ਜਿਹਾ ਨਹੀਂ ਪੈਂਦਾ ਇਹ।
ਵੀ ਉੱਥੇ ਹਜੇ ਨਹੀਂ ਅੱਗੋਂ।
ਤੇ ਹੁਣ ਆਪਾਂ ਪੌਂਚੇ ਦੀ ਸਿਉਣ ਲਗਾਉਣੇ ਆ, ਦੇਖੋ। ਤੇ ਪੌਂਚੇ 'ਚ ਫਿਰ ਬਲ ਨਹੀਂ ਪੈਂਦਾ, ਆਪਾਂ ਦਿਖਾਉਣੇ ਆ ਤੁਹਾਨੂੰ। ਉਧਰੋਂ ਰੱਖ ਲਿਆ 7 ਇੰਚ ਤੇ ਉੱਪਰੋਂ ਰੱਖ ਲਿਆ 1.5 ਇੰਚ ਵੱਧ।
ਉਹ ਵਾਲੇ ਨੂੰ।
ਇਹ 7 ਇੰਚ, ਇਹ 1.5 ਇੰਚ।
ਲੋ ਜੀ, ਇਹ ਦੇਖੋ ਕਿੰਨੀ ਵਧੀਆ ਸਿਉਣ ਸਾਫ਼। ਜਦੋਂ ਪ੍ਰੈਸ ਕਰਦੇ ਆ ਨਾ, ਉਰੇ ਵਾਲ ਪੈ ਜਾਂਦੇ ਸੀਗੇ ਐ। ਆਹ ਦੇਖੋ ਤਿਆਰ ਆ, ਸਾਫ਼ ਸਿੱਧੀ ਸਿਉਣ ਵੱਜ ਗਈ। ਉਧਰ ਨੰਨੂ ਨੇ ਗਾਹ ਪਾ ਰੱਖਿਆ। ਇਹ ਦੇਖੋ ਸਿੱਧੀ ਸਿਉਣ ਵੱਜ ਗਈ। ਠੀਕ ਆ ਨਾ, ਦੱਸੋ ਹੁਣ। ਤੇ ਆਪਾਂ ਨੇ ਸਲਵਾਰ ਸਿਉਂਤੀ ਆ ਪਹਿਲਾਂ, ਕਮੀਜ਼ ਹਲੇ ਸਿਉਣਾ ਕੱਟਿਆ ਕੱਟਿਆ। ਦੇਖੋ ਸਿਉਣ ਕਿੰਨੀ ਵਧੀਆ ਸਿੱਧੀ ਹੋ ਗਈ ਆ। ਇੱਥੇ ਬਿਲਕੁਲ ਐਵੇਂ ਵਲ ਨਹੀਂ ਪਿਆ। ਅੱਗੇ ਵਲ ਪੈ ਜਾਂਦਾ ਸੀਗਾ ਜੇ ਇੱਥੇ ਰੱਖਦੇ ਸੀਗੇ 2 ਇੰਚ ਤੇ ਇੱਥੋਂ ਆਪਾਂ, ਤੇ ਵਲ ਪੈ ਜਾਂਦਾ ਸੀਗਾ। ਦੇਖੋ ਸਿੱਧੀ ਸਿਉਣ ਵੱਜ ਗਈ, ਕਿੰਨੀ ਸੋਹਣੀ ਸਲਵਾਰ ਆਪਣੀ ਸਿਉਂਤੀ, ਵਲ ਪਾ ਤੇ ਸਲਵਾਰ ਆਪਣੀ ਤਿਆਰ ਆ। ਕਮੀਜ਼ ਦਾ ਹਲੇ ਟਾਈਮ ਨਹੀਂ ਲੱਗਿਆ, ਜਿੱਦਣ ਟਾਈਮ ਲੱਗਿਆ ਉਹ ਵੀ ਬਣਾ ਦਾਂਗੇ, ਪਾ ਦਾਂਗੇ ਹਨਾ। ਥੋੜ੍ਹਾ ਜਿਹਾ ਇੱਕ ਨੰਨਾ ਮੁੰਨਾ ਆਇਆ ਵਾ ਛੋਟਾ ਜਿਹਾ, ਤੇ ਉਹਦੇ ਕਰਕੇ ਸਿਉਂਤਾ ਨਹੀਂ ਜਾਂਦਾ ਹਨਾ, ਰੋਣ ਲੱਗ ਜਾਂਦਾ। ਲੋ ਜੀ, ਸਲਵਾਰ ਆਪਣੀ ਤਿਆਰ।